ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ, ਜਿਸ ਨੂੰ ਲੈ ਕੇ ਕਿ ਫਾਇਰ ਡਿਪਾਰਟਮੈਂਟ ਦੇ ਵੱਲੋਂ ਵੀ, ਫਾਇਰ ਵਿਭਾਗ ਦੇ ਵੱਲੋਂ ਵੀ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕਰ ਲਈਆਂ ਗਈਆਂ ਨੇ। ਇਸ ਵਕਤ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਿਹੜਾ ਸਾਰਾ ਸਿਸਟਮ ਇੱਥੋਂ ਆਪਰੇਟ ਹੁੰਦਾ ਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕਰਾਂਗੇ। ਲਗਾਤਾਰ ਅਧਿਕਾਰੀ ਜਿਹੜੇ ਨੇ ਉਹ ਇੰਸਪੈਕਸ਼ਨ ਵੀ ਕਰ ਰਹੇ ਨੇ ਗੱਡੀਆਂ ਦੀ। ਗੱਡੀਆਂ ਨੂੰ ਵੀ ਜਿਹੜਾ ਤਿਉਹਾਰੀ ਸੀਜ਼ਨ ਦੇ ਲਈ ਤਿਆਰ ਕੀਤਾ ਜਾ ਰਿਹਾ ਤੇ ਕੋਈ ਕਮੀ ਨਾ ਰਹਿ ਜਾਵੇ ਇਸ ਤਿਉਹਾਰ ਦੇ ਵਿੱਚ, ਉਸ ਨੂੰ ਲੈ ਕੇ ਗੱਡੀਆਂ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਦੇਖਿਆ ਵੀ ਜਾ ਰਿਹਾ ਹੈ ਕਿ ਕੋਈ ਐਮਰਜੈਂਸੀ ਮੌਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਾਡੇ ਨਾਲ ਅਧਿਕਾਰੀ ਨੇ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ? ਅਸੀਂ ਦੇਖ ਰਹੇ ਹਾਂ ਲਗਾਤਾਰ ਗੱਡੀਆਂ ਚੈੱਕ ਕਰ ਰਹੇ ਹੋ ਤੁਸੀਂ।
ਗੱਡੀ ਦੇ ਅਸੀਂ ਦੀਵਾਲੀ ਦੇ ਤਿਉਹਾਰ ਨੂੰ ਦੇਖਦੇ ਹੋਏ, ਮਤਲਬ ਜੋ ਗੱਡੀ ਦੇ ਵਿੱਚ ਕਮੀ ਆ, ਉਹਨਾਂ ਨੂੰ ਦੂਰ ਕਰਾ ਕੇ ਫਿਰ ਉਹਨਾਂ ਦੀ ਉਦੋਂ ਮੌਕੇ ਤੇ ਮੁਸ਼ਕਲ ਨਾ ਪੇਸ਼ ਆਵੇ, ਇਸ ਕਰਕੇ ਉਹਨਾਂ ਨੂੰ ਰੈਡੀ ਕਰਾ ਕੇ ਰੱਖੋ।
ਤਿਆਰੀ ਯਾਨੀ ਕਿ ਤੋਂ ਸ਼ੁਰੂ ਕਰ ਦਿੱਤੀ ਗਈ?
ਜੀ ਹਾਂ।
ਅੱਛਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੇ ਕੀ ਕੀ ਪ੍ਰੀਕਾਸ਼ਨ ਨੇ ਇਸ ਵਾਰ?
ਇਸ ਵਾਰ ਸਾਡਾ ਇਹ ਮਤਲਬ ਕਿ ਅਸੀਂ ਪਟਾਕੇ ਦੇ ਜਿਹੜੇ ਸਟਾਲਾਂ ਚੈੱਕ ਕਰਾਂਗੇ ਤੇ ਉਹਨਾਂ ਨੂੰ ਮਤਲਬ ਕਿ ਸਾਨੂੰ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਮਤਲਬ ਐਕਸਟੀਗੁਇਸ਼ਰ ਵਗੈਰਾ, ਫਾਇਰ ਐਕਸਟੀਗੁਇਸ਼ਰ ਤੇ ਰੇਤਾ ਪਾਣੀ ਦਾ ਇੰਤਜ਼ਾਮ ਰੱਖੋ। ਜੇ ਉਹ ਨਹੀਂ ਕਰਦੇ ਤਾਂ ਉਹਨਾਂ ਦੀ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਡੀਸੀ ਸਾਹਿਬ ਨੂੰ ਮਤਲਬ ਹਦਾਇਤ
ਅੱਛਾ, ਕੋਈ ਜਿਸ ਤਰ੍ਹਾਂ ਲੋਕ ਸਟੋਰ ਵੀ ਕਰ ਲੈਂਦੇ ਨੇ ਅਨਆਥੋਰਾਈਜ਼ ਕਰਕੇ, ਇਸ ਤਰ੍ਹਾਂ ਦੀ ਵੀ ਰੇਡਾਂ ਕੀਤੀਆਂ ਜਾਂਦੀਆਂ?
ਹਾਂ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਜੇ ਉਹਨਾਂ ਕੋਲ ਲਾਇਸੈਂਸ ਵਗੈਰਾ ਨਹੀਂ ਹੈਗਾ ਤਾਂ ਉਹਨਾਂ ਨੂੰ ਹਦਾਇਤ ਕੀਤੀ ਹੈ।
ਅੱਛਾ, ਇੱਕ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਕਰਿਆਨੇ ਦੀਆਂ ਦੁਕਾਨਾਂ ਦੇ ਵਿੱਚ ਵੀ ਪਟਾਕੇ ਵਗੈਰਾ ਲਾ ਲੈਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਵੀ ਮਤਲਬ ਕਿ ਜਿੱਥੇ ਪ੍ਰਸ਼ਾਸਨ ਵੱਲੋਂ ਜਗ੍ਹਾ ਦਿੱਤੀ ਗਈ ਹੈ, ਤੁਸੀਂ ਉੱਥੇ ਹੀ ਪਟਾਕੇ ਲਾਓ। ਵੀ ਪ੍ਰਸ਼ਾਸਨ ਨੇ ਜਿਹੜੀ ਆਪਦੇ ਵੀ ਰਿਹਾਇਸ਼ੀ ਇਲਾਕੇ 'ਚ ਮਤਲਬ ਦੂਰ ਸਟਾਲਾਂ ਲਾਈਆਂ, ਇਸ ਕਰਕੇ ਮਤਲਬ ਵੀ ਉੱਥੇ ਹੀ ਲਗਾਓ।
ਅੱਛਾ, ਇਹ ਤਾਂ ਹੋ ਗਈ ਸਪੈਸ਼ਲ ਡਿਊਟੀ ਜਿਹੜੀ ਤੁਸੀਂ ਕਹਿ ਰਹੇ ਹੋ। ਇੱਕ ਦੀਵਾਲੀ ਦੇ ਮੌਕੇ ਤੇ ਐਮਰਜੈਂਸੀ ਡਿਊਟੀ ਵੀ ਹੋ ਜਾਂਦੀ ਹੈ, ਕਈ ਵਗੈਰਾ ਅੱਗ ਵਗੈਰਾ ਵੀ ਲੱਗ ਜਾਂਦੀ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ
ਉਸ ਤਰ੍ਹਾਂ ਹੈ ਕਿ ਜਿਹੜੇ ਸਾਡੀ ਵੇਸ਼ਭੂਸ਼ਾ ਬਣਾਵਾਂਗੇ, ਜਿਹੜੇ ਬੰਦੇ ਸਾਡੇ ਮੁਲਾਜ਼ਮ ਘਰ ਦੇ ਰਹਿਣਗੇ, ਉਹਨਾਂ ਨੂੰ ਵੀ ਮਤਲਬ ਜੇ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਘਰੋਂ ਬੁਲਾਇਆ ਜਾਊਗਾ ਮਤਲਬ।
ਬੁਲਾ ਕੇ ਯਾਨੀ ਡਿਊਟੀ ਤੇ ਹੀ ਰਹਿਣਗੇ 24 ਘੰਟੇ, ਜਿਹੜੀ ਫਾਇਰ ਟੀਮ ਹੈ ਉਹ ਤੈਨਾਤ ਰਹੇਗੀ।
ਤੈਨਾਤ ਕੀਤਾ।
ਹਾਂਜੀ। ਅੱਛਾ, ਜਿਹੜੇ ਲੋਕ ਨੇ ਉਹ ਅਨਆਥੋਰਾਈਜ਼ਡ ਸਟੋਰ ਵੀ ਕਰਦੇ ਨੇ ਜਾਂ ਦੁਕਾਨਾਂ ਤੇ ਵੀ ਲਗਾਉਂਦੇ ਨੇ, ਲੱਗਦਾ ਇਸ ਵਾਰ ਕਾਰਵਾਈ ਕਰੋਗੇ ਉਹਨਾਂ ਚੈੱਕ?
ਕਾਰਵਾਈ ਹੋਏਗੀ, ਮਤਲਬ ਜਦੋਂ ਅਸੀਂ ਦੇਖਾਂਗੇ, ਚੈੱਕ ਕਰਾਂਗੇ ਦੀਵਾਲੀ ਦੇ ਨੇੜੇ, ਜੇ ਉਹਨਾਂ ਦਾ ਲੱਗੀ ਹੋਈ ਤਾਂ ਉਹਨਾਂ ਨੂੰ ਹਦਾਇਤ ਕੀਤੀ ਜਾਊਗੀ ਮਤਲਬ ਕਿ ਬੰਦ ਕਰਾਇਆ।
ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ ਕਿ ਲਗਾਉਣ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਗੁਰੇਜ਼ ਕਰੋ?
ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਆਪਣੀ ਦੁਕਾਨ ਤੇ ਮਤਲਬ ਵੀ ਆਪਦੇ ਦੂਜੇ ਸਮਾਨ ਦੀ ਸੇਫਟੀ ਨੂੰ ਰੱਖਦੇ ਹੋਏ ਮਤਲਬ ਪਟਾਕੇ ਦੇ ਖਿਆਲ ਨਾਲ ਲਾਈ ਜਾਵੇ, ਉੱਥੇ ਹੀ ਲਾਈ ਜਾਵੇ, ਕੋਈ ਕਿਹੜੀ ਦਿੱਕਤ ਨਹੀਂ।
ਨਹੀਂ ਤਾਂ ਕਾਰਵਾਈ ਹੋਵੇਗੀ।
ਕਾਰਵਾਈ।
ਤਾਂ ਬਿਲਕੁਲ ਇਹ ਫਾਇਰ ਆਫੀਸਰ ਨੇ ਪ੍ਰਮੋਦ ਸਿੰਘ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਜਿਹੜਾ ਅਨਆਥੋਰਾਈਜ਼ਡ ਪਟਾਕੇ ਜਿਹੜੇ ਨੇ ਉਹ ਸਟੋਰ ਨਾ ਕੀਤੇ ਜਾਣ, ਨਹੀਂ ਤਾਂ ਜਿਹੜੀ ਚੈਕਿੰਗ ਦੇ ਦੌਰਾਨ ਜੇਕਰ ਕੋਈ ਕੋਤਾਹੀ ਪਾਈ ਜਾਂਦੀ ਹੈ ਤਾਂ ਕਾਰਵਾਈ ਹੋਵੇਗੀ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ 24 ਘੰਟੇ ਜਿਹੜੀ ਫਾਇਰ ਸੇਫਟੀ ਦੀ ਟੀਮ ਹੈ, ਫਾਇਰ ਡਿਪਾਰਟਮੈਂਟ ਦੇ ਜਿਹੜੇ ਕਰਮਚਾਰੀ ਨੇ, ਉਹ ਤਾਇਨਾਤ ਰਹਿਣਗੇ ਤਿਉਹਾਰ ਦੀਵਾਲੀ ਦੇ ਮੌਕੇ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਡਿਪਾਰਟਮੈਂਟ ਦੇ ਵੱਲੋਂ ਜਿਹੜੀ ਆਪਣੀ ਕਮਰ ਕਸਣੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਵਹੀਕਲ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਕਿ ਕੋਈ ਕਿਸੇ ਤਰ੍ਹਾਂ ਦੀ ਕਮੀ। ਸੋ ਦੀਵਾਲੀ ਦਾ ਇਹ ਪਾਵਨ ਤਿਉਹਾਰ ਹੈ, ਇਹ ਕਿਸੇ ਅਣਸੁਖਾਵੀਂ ਘਟਨਾ ਤੋਂ ਰਹਿਤ ਹੋ ਕੇ ਗੁਜ਼ਰੇ ਅਤੇ ਲੋਕ ਖੁਸ਼ੀ-ਖੁਸ਼ੀ ਇਸ ਤਿਉਹਾਰ ਨੂੰ ਮਨਾ ਸਕਣ। ਬਠਿੰਡਾ ਤੋਂ ਵਿਮਲ ਕੁਮਾਰ, BULLAND AWAAZ TV.